ਧਾਮੀ ਸਾਹਿਬ ਜਿਹੜੇ ਨੇ ਨਾ ਜੀ, ਉਹਨਾਂ ਦੀ ਆਤਮਾ ਨੇ ਥੋੜਾ ਜਿਹਾ ਹੁਲਾਰਾ ਮਾਰਿਆ। ਅਗਰ ਉਹ ਉਹਨਾਂ ਨੇ ਕਿਹਾ ਵੀ ਮੇਰੇ ਕੋਲੋਂ ਗਲਤ ਕਰਵਾਇਆ ਜਾ ਰਿਹਾ ਹੈ।
ਝੰਜੋੜਿਆ ਅੰਦਰੋਂ ਉਹਨਾਂ ਨੂੰ,
ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬਹੁਤ ਮੁਸ਼ਕਲ 'ਚ ਫਸਾਤਾ। ਸੱਪ ਦੇ ਮੂੰਹ 'ਚ ਕੋਹੜ ਕਿਰਲੀ ਆ, ਜੇ ਖਾਂਦਾ ਤੇ ਕੋਹੜੀ ਹੋ ਜਾਂਦਾ, ਜੇ ਛੱਡਦਾ ਤੇ ਭਾਈ ਸਾਹਿਬ ਜੀ ਰਹਿੰਦਾ ਪੱਲੇ ਕੱਖ ਨਹੀਂ। ਅਕਾਲ ਤਖਤ ਸਾਹਿਬ ਨੂੰ ਸਿਰਫ ਵਰਤਿਆ ਜਾਂਦਾ ਹੈ, ਅਕਾਲ ਤਖਤ ਸਾਹਿਬ ਦਾ ਕਹਿਣਾ ਨਹੀਂ ਮੰਨਿਆ ਜਾਂਦਾ। ਉਹਨਾਂ ਨੇ ਹਰਿਦੁਆਰ ਦੀ ਜਗ੍ਹਾ ਕੀਰਤਪੁਰ ਸਾਹਿਬ ਬਣਾ ਲਿਆ। ਕਿੱਥੇ ਸੀ ਜਥੇਦਾਰ, ਕਿੱਥੇ ਸੀ ਤਖਤ? ਕੀ ਮਰਿਆਦਾ ਨੂੰ ਲਾਗੂ ਕੀਤਾ ਜਾ ਰਿਹਾ? ਜਦੋਂ ਜਾ ਕੇ ਸੌਦਾ ਸਾਹਿਬ ਦੇ ਕੋਲ ਹੱਥ ਜੋੜ ਕੇ ਖੜੇ ਹੁੰਦੇ ਸੀ, ਉਦੋਂ ਕਿੱਥੇ ਸੀ ਜਥੇਦਾਰ? ਜਿੱਥੇ ਤਿੰਨ ਸੌ ਅਠਾਈ ਸਰੂਪ ਗਾਇਬ ਹੋ ਗਏ, ਉਦੋਂ ਕਿੱਥੇ ਸੀ ਜਥੇਦਾਰ? ਇਹ ਸਾਰੇ ਹੀ ਇੱਕ ਹਮਾਮ ਦੇ ਵਿੱਚ ਸਾਰੇ ਨੰਗੇ ਨੇ। ਇਹਨਾਂ ਨੇ ਜਿੰਨਾ ਘਾਣ ਕੌਮ ਦਾ ਕੀਤਾ ਹੈ, ਮੇਰਾ ਖਿਆਲ ਕੋਈ ਨਹੀਂ ਕਰ ਸਕਦਾ। ਜਿਹੜਾ ਉਹਨਾਂ ਦੀ ਗੱਲ ਮੰਨਦਾ ਹੈ, ਜਿਹਦੀ ਰੀੜ੍ਹ ਦੀ ਹੱਡੀ ਨਹੀਂ ਹੈ, ਜਿਹੜਾ ਝੁਕ ਜਾਂਦਾ ਹੈ, ਉਹਨੂੰ ਇਹ ਉੱਥੇ ਜਥੇਦਾਰ ਲਾ ਦਿੰਦੇ ਆ।
ਸੋ ਬੀਤੇ ਕੱਲ ਜੋ ਵਾਪਰਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ, ਆਪਾਂ ਸਿੱਧੇ ਤੌਰ ਤੇ ਕਹੀਏ ਜਥੇਦਾਰ ਅਕਾਲ ਤਖਤ ਨੂੰ ਅੱਖਾਂ ਦਿਖਾ ਰਹੀ ਹੈ, ਜਾਂ ਉਹਨਾਂ ਨੇ ਕਹਿ ਹੈ ਕਿ ਐਕਟ ਜਿਹੜਾ ਉੱਨੀ ਸੌ ਪੱਚੀ 'ਚ ਬਣਿਆ ਸੀ ਉਹਦੇ ਲਿਹਾਜ਼ ਨਾਲ ਅਸੀਂ ਤੁਹਾਡੇ ਤੋਂ ਉੱਪਰ ਹਾਂ। ਇਸ ਵਿਸ਼ੇ ਤੇ ਚਰਚਾ ਕਰਾਂਗੇ। ਚੰਡੀਗੜ੍ਹ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਮੈਂਬਰ ਗੁਰਪ੍ਰਤਾਪ ਸਿੰਘ ਰਿਆੜ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਰਿਆੜ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਸਾਰਾ ਘਟਨਾਕ੍ਰਮ ਤੁਸੀਂ ਵੀ ਰਿਆੜ ਸਾਹਿਬ ਕੱਲ ਦੇਖਿਆ, ਕੀ ਕਹਿੰਦੇ ਹੋ ਵੀ ਸ਼੍ਰੋਮਣੀ ਕਮੇਟੀ ਨੇ ਹੁਣ ਸਿੱਧਾ ਐਲਾਨ ਕਰਤਾ ਵੀ ਅਕਾਲ ਤਖਤ ਦਾ ਜਥੇਦਾਰ ਸਾਡੇ ਥੱਲੇ ਹੈ?
ਇਸ ਤਰ੍ਹਾਂ ਹੈਗਾ ਜੀ ਕਿ ਅਕਾਲ ਤਖਤ ਸਾਹਿਬ ਨੂੰ ਸਿਰਫ ਵਰਤਿਆ ਜਾਂਦਾ ਹੈ, ਅਕਾਲ ਤਖਤ ਸਾਹਿਬ ਦਾ ਕਹਿਣਾ ਨਹੀਂ ਮੰਨਿਆ ਜਾਂਦਾ। ਅਕਾਲ ਤਖਤ ਸਾਹਿਬ ਨੂੰ ਇੱਕ ਬਿਲਡਿੰਗ ਸਮਝਦੇ ਨੇ ਔਰ ਅਕਾਲ ਤਖਤ ਦੀ ਜਿਹੜੀ ਮਹਾਨਤਾ ਹੈ ਉਹਨੂੰ ਅੱਖੋਂ ਪਰੋਖੇ ਕਰਕੇ ਇਹ ਆਪਣੀਆਂ ਮਨਮਰਜ਼ੀਆਂ ਕਰ ਰਹੇ ਨੇ। ਮੈਂ ਤੁਹਾਨੂੰ ਇੱਕ ਹੋਰ ਆਪ ਦੂਜੇ ਧਰਮ ਦੀ ਗੱਲ ਦੱਸਦਾ ਹਾਂ। ਜਿਸ ਵੇਲੇ ਪੋਪ ਅਵੇਸਲਾ ਹੋ ਗਿਆ, ਉਸ ਵੇਲੇ ਈਸਾਈਆਂ ਦੀਆਂ ਕਿੰਨੀਆਂ ਸ਼ਾਖਾਵਾਂ ਬਣ ਗਈਆਂ। ਇਸੇ ਤਰ੍ਹਾਂ ਹੀ ਜਦੋਂ ਅਕਾਲ ਤਖਤ ਦੇ ਉੱਤੇ ਬੈਠਣ ਵਾਲੇ ਜਥੇਦਾਰ ਗੁਲਾਮ ਹੋ ਗਏ, ਕਹਿਣਾ ਮੰਨਣ ਵਾਲੇ ਹੋ ਗਏ, ਆਗਿਆਕਾਰੀ ਹੋ ਗਏ ਔਰ ਉਹਨਾਂ ਨੂੰ ਹੁਕਮ ਅਦੂਲੀ ਜਿਹੜੀ ਹੈਗੀ ਆ ਉਹ ਬਰਦਾਸ਼ਤ ਹੋ ਗਈ, ਉਸ ਵੇਲੇ ਸਿੱਖਾਂ ਦੀਆਂ ਕਿੰਨੀਆਂ ਸੰਸਥਾਵਾਂ ਬਣ ਗਈਆਂ। ਇਹ ਤੁਸੀਂ ਜਿਹੜਾ ਅੱਜ ਮੇਰਾ ਖਿਆਲ ਉਂਗਲਾਂ ਤੇ ਗਿਣ ਨਹੀਂ ਸਕਦੇ। ਇਸ ਕਰਕੇ ਇਹ ਨਾਅਰਾ ਲਾਉਣਾ ਅਕਾਲੀ ਦਲ ਦੇ ਕਿ ਅਕਾਲ ਤਖਤ ਮਹਾਨ ਹੈ, ਸਾਡੀ ਜਿੰਦ ਤੇ ਜਾਨ ਹੈ। ਜਿੰਦ ਤੇ ਜਾਨ ਇਹਨਾਂ ਨੇ ਕਦੀ ਉਹਦੇ ਉੱਤੋਂ ਦੀ ਵਾਰੀ ਨਹੀਂ।
ਹੁਣ ਤੁਸੀਂ ਇਹਨਾਂ ਨੂੰ ਪੁੱਛੋ, ਮੈਂ ਕਿਸੇ ਦੇ ਹੱਕ 'ਚ ਨਹੀਂ, ਕਿਸੇ ਦੇ ਖਿਲਾਫ ਨਹੀਂ। ਇਹਨਾਂ ਦੀ ਰਾਜਨੀਤੀ ਆ, ਇਹ ਜਿਸ ਤਰ੍ਹਾਂ ਮਰਜ਼ੀ ਕਰਨ। ਅਸੀਂ ਇਸ ਗੰਧਲੀ ਰਾਜਨੀਤੀ 'ਚੋਂ ਆਪਣਾ ਜੀਵਨ ਜਿਹੜਾ ਹੈ ਉਹ ਸਦਾ ਲਈ ਬਾਹਰ ਕੱਢ ਲਿਆ।
ਨਹੀਂ, ਸਵਾਲ ਇਹ ਹੈ ਵੀ ਉਹਨਾਂ ਦਾ ਉੱਨੀ ਸੌ ਪੱਚੀ ਐਕਟ ਦਾ ਹਵਾਲਾ ਦੇਣਾ।
ਮੈਂ ਮੈਂ ਉੱਥੇ ਆਉਣ ਲੱਗਾ ਮੀਤ ਜੀ।
ਜੀ।
ਮਰਵਾਹਾ ਸਾਹਿਬ, ਜਿਸ ਵੇਲੇ ਹਰਪ੍ਰੀਤ ਸਿੰਘ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਐਜੂਕੇਸ਼ਨ ਦਿੱਤੀ, ਸਾਰਾ ਖਰਚਾ ਚੁੱਕਿਆ, ਉਸ ਵੇਲੇ ਹਰਪ੍ਰੀਤ ਸਿੰਘ ਲਈ ਐਸਜੀਪੀਸੀ ਬਹੁਤ ਵਧੀਆ ਸੀ। ਜਿਸ ਵੇਲੇ ਹਰਪ੍ਰੀਤ ਸਿੰਘ ਜੀ ਨੂੰ ਅਕਾਲ ਤਖਤ ਸਾਹਿਬ ਦਾ ਐਕਟਿੰਗ ਜਥੇਦਾਰ ਲਾਇਆ, ਉਸ ਵੇਲੇ ਐਸਜੀਪੀਸੀ, ਅਕਾਲੀ ਦਲ ਤੇ ਸਿੱਖ ਪੰਥ ਸਾਰਾ ਹੀ ਠੀਕ ਸੀ। ਜਿਸ ਵੇਲੇ ਇਹਨਾਂ ਨੂੰ ਉੱਥੋਂ ਲਾਹ ਕੇ ਤੇ ਸਾਬੋ ਕੀ ਤਲਵੰਡੀ ਦਾ ਜਿਹੜਾ ਤਖਤ ਹੈਗਾ ਉਹਦੇ ਉੱਤੇ ਜਥੇਦਾਰ ਲਾ ਦਿੱਤਾ, ਇਹਨਾਂ ਨੇ ਕੋਈ ਹੀਲ ਹੁੱਜਤ ਜਾਂ ਨਾ ਨੁੱਕਰ ਨਹੀਂ ਕੀਤੀ ਜਿਹੜੀ ਕਰਨੀ ਚਾਹੀਦੀ ਸੀ,
ਦਮਦਮਾ ਸਾਹਿਬ ਇਤਰਾਜ਼ ਨਹੀਂ ਕੀਤਾ,
ਬਿਲਕੁਲ ਨਹੀਂ ਕੀਤਾ ਜੀ। ਔਰ ਦੂਜੀ ਗੱਲ ਜਿਹੜੀ ਹੈਗੀ ਆ ਕਿ ਐਸਜੀਪੀਸੀ ਨੂੰ ਦੇ ਸਾਰੇ ਮੈਂਬਰਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਜਿਸ ਗੱਲ ਨੂੰ ਲੈ ਕੇ ਅਠਾਰਾਂ ਸਾਲ ਪਹਿਲਾਂ ਉਹ ਗੱਲ ਹੋਈ, ਅੱਜ ਦੀ ਗੱਲ ਨਹੀਂ ਹੈ। ਜਿਹਨੇ ਸ਼ਿਕਾਇਤ ਕੀਤੀ ਉਹਦੀ ਜਿਹੜੀ ਧਰਮ ਪਤਨੀ ਆ, ਉਹ ਅਠਾਰਾਂ ਸਾਲ ਪਹਿਲਾਂ ਦੀ ਗੱਲ ਆ। ਤੁਹਾਨੂੰ ਇਹ ਹੈਰਾਨੀ ਹੋਵੇਗੀ, ਸ਼ਾਇਦ ਸਿੱਖ ਜਗਤ ਨੂੰ ਨਹੀਂ ਪਤਾ ਕਿ ਉਹਦੀਆਂ ਦੋਵੇਂ ਕੁੜੀਆਂ, ਜਿਹੜਾ ਸਾਂਢੂ ਉਹਦੀਆਂ ਦੋਵੇਂ ਕੁੜੀਆਂ ਦਾ ਪਾਲਣ ਪੋਸ਼ਣ, ਵਿੱਦਿਆ ਜੋ ਵੀ ਹੈਗਾ ਪੜ੍ਹਾਈ, ਉਹ ਗਿਆਨੀ ਹਰਪ੍ਰੀਤ ਸਿੰਘ ਜੀ ਕਰਵਾ ਰਹੇ ਨੇ।
ਖਰਚਾ ਸਾਰਾ।
ਦੂਜੀ ਗੱਲ ਕਿ ਸਾਰਾ ਕੁਝ ਇਹਨਾਂ ਨੇ ਕੀਤਾ ਔਰ ਉਹ ਚੁੱਪ ਰਿਹਾ। ਹੁਣ ਉਹਨੂੰ ਖੱਪ ਪਾਉਣ ਦੀ ਕੀ ਲੋੜ ਹੈ? ਹੁਣ ਉਹਨੂੰ ਬੋਲਣਾ ਨਹੀਂ ਚਾਹੀਦਾ, ਕਿਉਂਕਿ ਬਿਲਕੁਲ ਨਹੀਂ ਬੋਲਣਾ ਚਾਹੀਦਾ।
ਮਤਲਬ ਕਿ ਵਰਤਿਆ ਜਾ ਰਿਹਾ ਸਾਂਢੂ ਨੂੰ।
ਨਾ ਇਹਨਾਂ ਨੂੰ ਉਹਦੇ ਖਿਲਾਫ ਐਲੀਗੇਸ਼ਨ ਲਾਉਣੇ ਚਾਹੀਦੇ ਆ ਔਰ ਨਾ ਉਹਨੂੰ ਹੀ ਇਹਨਾਂ ਦੇ ਖਿਲਾਫ ਕੁਝ ਬੋਲਣਾ ਚਾਹੀਦਾ।
ਮੈਂ ਉਹੀ ਕਹਿੰਦਾ, ਸਾਂਢੂ ਨੂੰ ਵਰਤਿਆ ਗਿਆ।
ਇਹ ਇਹ ਸਾਰੇ ਹੀ ਇੱਕ ਹਮਾਮ ਦੇ ਵਿੱਚ ਸਾਰੇ ਨੰਗੇ ਨੇ। ਇਹਨਾਂ ਨੇ ਜਿੰਨਾ ਘਾਣ ਕੌਮ ਦਾ ਕੀਤਾ ਹੈ, ਮੇਰਾ ਖਿਆਲ ਕੋਈ ਨਹੀਂ ਕਰ ਸਕਦਾ। ਮੈਂ ਤੁਹਾਨੂੰ ਕਈ ਐਗਜ਼ਾਮਪਲਾਂ ਦੇ ਚੁੱਕਾ ਹਾਂ ਕਿ ਇਹਨਾਂ ਨੇ ਹਰਿਦੁਆਰ ਦੀ ਜਗ੍ਹਾ ਕੀਰਤਪੁਰ ਸਾਹਿਬ ਬਣਾ ਲਿਆ। ਕਿੱਥੇ ਸੀ ਜਥੇਦਾਰ? ਕਿੱਥੇ ਸੀ ਤਖਤ? ਕੀ ਮਰਿਆਦਾ ਨੂੰ ਲਾਗੂ ਕੀਤਾ ਜਾ ਰਿਹਾ? ਜੇ ਨਹੀਂ ਕੀਤਾ ਜਾ ਰਿਹਾ ਤੇ ਕੌਣ ਜ਼ਿੰਮੇਵਾਰ ਆ? ਐਸਜੀਪੀਸੀ ਜ਼ਿੰਮੇਵਾਰ ਹੈ ਕਿ ਜ਼ਿੰਮੇਵਾਰ ਹੈ? ਜਦੋਂ ਜਾ ਕੇ ਸੌਦਾ ਸਾਹਿਬ ਦੇ ਕੋਲ ਹੱਥ ਜੋੜ ਕੇ ਖੜੇ ਹੁੰਦੇ ਸੀ, ਉਦੋਂ ਕਿੱਥੇ ਸੀ ਜਥੇਦਾਰ? ਜਿੱਥੇ ਤਿੰਨ ਸੌ ਅਠਾਈ ਸਰੂਪ ਗਾਇਬ ਹੋ ਗਏ, ਉਦੋਂ ਕਿੱਥੇ ਸੀ ਜਥੇਦਾਰ? ਮੈਂ ਮਰਵਾਹਾ ਸਾਹਿਬ ਤੁਹਾਨੂੰ ਦੱਸਦਾ ਕਿ ਕਿੰਨੀ ਤਕੜੀ ਮਨਮਤ ਚੱਲ ਰਹੀ ਹੈ ਕਿ ਮਤਲਬ ਤੁਸੀਂ ਦੇਖੋ, ਇੱਕ ਤਖਤ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਬਣਾਇਆ ਹੈ, ਬਾਕੀ ਚਾਰੇ ਤਖਤ ਜਿਹੜੇ ਆ ਉਹ ਅਸੀਂ ਆਪ ਬਣਾਏ ਨੇ।
ਅੱਛਾ, ਜਿਹੜੇ ਪੰਜ ਤਖਤ ਸਿੱਖੀ ਚ ਗਿਣੇ ਜਾਂਦੇ ਆ,
ਹਾਂ, ਚਾਰ ਤਖਤ ਅਸੀਂ ਆਪ ਬਣਾਏ ਨੇ, ਸਿਰਫ ਇੱਕ ਗੁਰੂ ਸਾਹਿਬ ਵੇਲੇ ਤਖਤ ਬਣਿਆ ਛੇਵੇਂ ਪਾਤਸ਼ਾਹੀ ਨੇ।
ਛੇਵੀਂ ਪਾਤਸ਼ਾਹੀ ਨੇ, ਉਹ ਕਿਹੜਾ ਸੀਗਾ?
ਉਹ ਜਿਹਨੂੰ ਪਹਿਲਾਂ ਉਹਨੂੰ ਥੜਾ ਸਾਹਿਬ ਕਹਿੰਦੇ ਸੀ,
ਅੱਛਾ,
ਔਰ ਉਹਦੇ ਉੱਤੇ ਜਿਹੜਾ ਵੀ ਜਥੇਦਾਰ ਬਿਠਾਇਆ ਜਾਂਦਾ ਸੀ ਜਾਂ ਜਿਹੜੇ ਜਥੇਦਾਰ ਨੂੰ ਥਾਪਿਆ ਜਾਂਦਾ ਸੀ, ਉਹ ਜਥੇਦਾਰ ਸਰਬੱਤ ਖਾਲਸਾ ਚੋਂ ਨਿਕਲਦਾ ਸੀ, ਨਾ ਕਿ ਸ਼੍ਰੋਮਣੀ ਕਮੇਟੀ ਜਾਂ ਅਕਾਲੀ ਦਲ ਦੇ ਵਿੱਚੋਂ।
ਹੂੰ ਈਵਨ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਜਿਹੜੀ ਸਜ਼ਾ ਸੀ ਕੌੜੇ ਮਾਰਨ ਦੀ, ਉਹ ਵੀ ਸਰਬੱਤ ਖਾਲਸਾ ਦਾ ਫੈਸਲਾ।
ਬਿਲਕੁਲ ਸਰਬੱਤ ਖਾਲਸਾ ਦੇ ਜਿਹੜਾ ਜਥੇਦਾਰ ਸੀ ਉਹਨੇ ਮਾਰੇ ਸੀ। ਔਰ ਉਹਦੀ ਕਿੰਨੀ ਤਾਕਤ ਸੀ ਮੈਂ ਤੁਹਾਨੂੰ ਦੱਸਣ ਲੱਗਾ। ਮਹਾਰਾਜਾ ਰਣਜੀਤ ਸਿੰਘ ਨੇ ਇੱਕ ਵੇਸ਼ਵਾ ਨਾਲ ਵਿਆਹ ਕਰਾ ਲਿਆ। ਜਦੋਂ ਅਕਾਲੀ ਫੂਲਾ ਸਿੰਘ ਜੀ ਨੂੰ ਪਤਾ ਲੱਗਾ, ਉਹਨਾਂ ਨੇ ਆਪਣਾ ਘੋੜਾ ਦਰੜਾਇਆ ਔਰ ਲਾਹੌਰ ਪਹੁੰਚ ਗਏ। ਜਾ ਕੇ ਮਹਾਰਾਜਾ ਰਣਜੀਤ ਸਿੰਘ ਨਾਲ ਗੱਲ ਕੀਤੀ ਔਰ ਕਿਹਾ ਕਿ ਦੇਖ ਰਾਜਾ, ਮੈਂ ਤੇ ਤੂੰ ਆ, ਤੀਜਾ ਬੰਦਾ ਕੋਈ ਨਹੀਂ ਆ। ਤੂੰ ਇਹ ਜਿਹੜਾ ਗਲਤ ਕੰਮ ਕੀਤਾ ਇਹਦੀ ਮਾਫੀ ਮੰਗ ਔਰ ਇਹ ਗਲਤ ਕੰਮ ਛੱਡ ਦੇ। ਮਹਾਰਾਜਾ ਰਣਜੀਤ ਸਿੰਘ ਨੇ ਹੱਸ ਕੇ ਕਿਹਾ ਕਿ ਨਹੀਂ, ਇਹ ਰਾਜੇ ਕਰਦੇ ਹੁੰਦੇ ਆ, ਰਾਜਿਆਂ ਦਾ ਇਹ ਸ਼ੌਂਕ ਹੈ। ਉਹਨਾਂ ਕਿਹਾ ਸਿੱਖ ਰਾਜੇ ਨਹੀਂ ਕਰਦੇ, ਇਹ ਆਮ ਰਾਜੇ ਕਰਦੇ, ਸਿੱਖ ਰਾਜੇ ਨਹੀਂ, ਤੂੰ ਸਿੱਖ ਹੈ, ਸਿੱਖੀ ਸਿਧਾਂਤਾਂ 'ਤੇ ਚੱਲਣਾ ਪਏਗਾ। ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਦੇ ਹੁਕਮ ਅਨਦੂਲੀ ਕੀਤੀ ਤੇ ਉਹ ਹਰਮੰਦਰ ਸਾਹਿਬ ਆ ਕੇ ਉਹਨਾਂ ਨੇ ਸਿੰਘ ਸਾਹਿਬਾਨ ਦੀ ਮੀਟਿੰਗ ਕੀਤੀ ਔਰ ਮੀਟਿੰਗ ਕਰਨ ਤੋਂ ਬਾਅਦ ਦੋ ਹੁਕਮ ਜਾਰੀ ਕੀਤੇ। ਪਹਿਲਾ ਹੁਕਮ ਉਹਨਾਂ ਨੇ ਜਾਰੀ ਕੀਤਾ ਕਿ ਜਿਹੜੀ ਹਰਮੰਦਰ ਸਾਹਿਬ ਹਰ ਰੋਜ਼ ਖਾਲਸਾ ਰਾਜ ਦੀ ਚੜ੍ਹਦੀ ਕਲਾ ਦੀ ਅਰਦਾਸ ਹੁੰਦੀ ਹੈ, ਉਹ ਬੰਦ ਹੋ ਜਾਵੇਗੀ। ਦੂਜੇ ਨੰਬਰ ਦੇ ਉੱਤੇ ਉਹਨਾਂ ਨੇ ਦੂਜਾ ਹੁਕਮਨਾਮਾ ਜਾਰੀ ਕੀਤਾ ਕਿ ਅੱਜ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੂੰ ਕੋਈ ਫਤਿਹ ਨਹੀਂ ਬੁਲਾਵੇਗਾ। ਜਿਸ ਵੇਲੇ ਮਹਾਰਾਜਾ ਰਣਜੀਤ ਸਿੰਘ ਆਪਣੇ ਮਹਿਲ ਚੋਂ ਬਾਹਰ ਨਿਕਲਿਆ ਤੇ ਉਹਨਾਂ ਨੇ ਜਿਹੜਾ ਸਾਹਮਣੇ ਸੰਤਰੀ ਖਲੋਤਾ ਸੀ ਜਾਂ ਪਹਿਰੇਦਾਰ ਖਲੋਤਾ ਸੀ ਜਾਂ ਸਿਪਾਹੀ ਖਲੋਤਾ ਸੀ, ਉਹਨੇ ਜਦੋਂ ਉਹਨਾਂ ਨੂੰ ਫਤਿਹ ਨਾ ਬੁਲਾਈ ਤੇ ਮਹਾਰਾਜਾ ਰਣਜੀਤ ਸਿੰਘ ਹੈਰਾਨ ਹੋਇਆ। ਉਹਨਾਂ ਨੇ ਕਿਹਾ ਕਿ ਕੀ ਗੱਲ ਆ, ਅੱਜ ਮੇਰੀ ਮੈਨੂੰ ਤੁਸੀਂ ਫਤਿਹ ਨਹੀਂ ਬੁਲਾਈ, ਕੀ ਮੈਂ ਰਾਜਾ ਨਹੀਂ ਆ? ਤੇ ਉਹਨਾਂ ਨੇ ਕਿਹਾ ਕਿ ਨਹੀਂ, ਅਕਾਲ ਤਖਤ ਸਾਹਿਬ ਦਾ ਹੁਕਮ ਹੈ, ਅਸੀਂ ਅਕਾਲ ਤਖਤ ਨੂੰ ਮਹਾਨ ਮੰਨਦੇ ਹਾਂ, ਰਾਜੇ ਹੋਏ ਹੋਏ ਕਈ ਆਉਂਦੇ ਨੇ ਕਈ ਜਾਂਦੇ ਨੇ।
ਅੱਛਾ, ਇਹ ਚੀਜ਼ ਦੱਸੋ, ਜਿਹੜਾ ਤੁਸੀਂ ਕਹਿ ਰਹੇ ਹੋ ਵੀ ਛੇਵੀਂ ਪਾਤਸ਼ਾਹੀ ਨੇ ਇੱਕੋ ਤਖਤ ਬਣਾਇਆ ਸੀ ਜਿਹੜਾ, ਉਹ ਅਕਾਲ ਤਖਤ ਵੀ ਕਹਿੰਦੇ ਮੀਰੀ ਪੀਰੀ ਦੇ ਸਿਧਾਂਤ ਨਾਲ ਉਹਨਾਂ ਨੇ ਸਥਾਪਿਤ ਕੀਤਾ।
ਹਾਂਜੀ, ਉੱਥੇ ਆ।
ਉਸ ਤੋਂ ਇਲਾਵਾ ਪੰਜ ਤਖਤ ਜਿਹੜੇ ਗੁਰਦੁਆਰੇ ਆਪਣੇ,
ਉਹ ਆਪੇ ਬਣਾਏ ਨੇ ਜੀ, ਤਲਵੰਡੀ ਸਾਬੋ ਵੀ ਆਪੇ ਬਣਾਈ ਆ, ਪਟਨਾ ਸਾਹਿਬ ਵੀ ਆਪੇ ਬਣਾਇਆ ਹੈ, ਜਿਹੜਾ ਨੰਦੇੜ ਸਾਹਿਬ ਉਹ ਵੀ ਆਪੇ ਬਣਾਇਆ ਹੈ, ਕੇਸਗੜ੍ਹ ਸਾਹਿਬ ਵੀ ਆਪੇ ਬਣਾਇਆ ਹੈ।
ਮਤਲਬ ਪੰਜੇ ਤਖਤ ਅਸੀਂ ਆਪ ਬਣਾਏ ਨੇ। ਕੇਸਗੜ੍ਹ ਦਰਬਾਰ ਸਾਹਿਬ ਵੀ,
ਹਾਂਜੀ, ਦਰਬਾਰ ਸਾਹਿਬ ਤੇ ਜਿਹੜਾ ਜੀ ਗੁਰੂ ਸਾਹਿਬਾਨ ਦੇ ਵੇਲੇ ਬਣਿਆ ਹੈ, ਲੇਕਿਨ ਜਿਹੜਾ ਜਿਹੜਾ ਮਤਲਬ ਜਿਹੜਾ ਹੈਗਾ ਹੈ ਤੁਹਾਡਾ ਆਨੰਦਪੁਰ ਸਾਹਿਬ, ਇੱਥੇ ਤੇ ਖਾਲਸੇ ਦੀ ਸਾਜਨਾ ਹੋਈ ਹੈ, ਇਹ ਤੇ ਖਾਲਸੇ ਦੀ ਜਨਮ ਭੂਮੀ ਹੈ,
ਅੱਛਾ, ਕੇਸਗੜ੍ਹ, ਹਾਂ, ਜਿਹੜਾ ਇੱਥੇ ਲੱਗੀਆਂ ਹੂੰ ਸਥਾਪਨਾ ਹੋਈ ਇੱਥੋਂ।
ਖਾਲਸਾ ਇੱਥੋਂ ਬਣਿਆ ਹੈ।
ਹੂੰ
ਸਿੱਖ ਤੇ ਪਹਿਲਾਂ ਹੀ ਚੱਲੇ ਆ ਰਹੇ ਸੀ ਗੁਰੂ ਨਾਨਕ ਤੋਂ।
ਇਹ ਇਹ ਫਿਰ ਬਾਕੀ ਤਖਤ ਬਣਾਉਣ ਦਾ ਮਕਸਦ ਕੀ ਸੀ?
ਇਹ ਮੈਨੂੰ ਨਹੀਂ ਪਤਾ, ਇਹ ਤੇ ਰਸਾਨੇ ਜਿਨ੍ਹਾਂ ਨੇ ਬਣਾਏ ਉਹ ਦੱਸ ਸਕਦੇ ਨੇ, ਲੇਕਿਨ ਬੜੀ ਚੰਗੀ ਗੱਲ ਹੈ, ਡਿਵੀਜ਼ਨ ਆਫ ਪਾਵਰ ਹੋ ਗਈ। ਲੇਕਿਨ ਅਕਾਲ ਤਖਤ ਸਾਹਿਬ ਨੂੰ ਦੀ ਜਿਹੜੀ ਮਰਿਆਦਾ ਹੈ, ਅਕਾਲ ਤਖਤ ਸਾਹਿਬ ਦੇ ਜਿਹੜੇ ਹੁਕਮ ਹੈ, ਉਹਨਾਂ ਨੂੰ ਕੋਈ ਨਹੀਂ ਮੰਨਦਾ।
ਪਰ ਇੱਕ ਚੀਜ਼ ਹੈ, ਵਿਰਸਾ ਸਿੰਘ ਵਲਟੋਹਾ ਜਿੱਦਾਂ ਬੋਲਦੇ ਪਏ ਨੇ, ਸਭ ਨੂੰ ਪਤਾ ਸੀ ਵੀ ਵਿਰਸਾ ਸਿੰਘ ਵਲਟੋਹਾ ਬੋਲ ਰਿਹਾ ਹੈ, ਹਰਪ੍ਰੀਤ ਨਾਲ ਹੋ ਕੇ ਰਹੇਗਾ, ਉਹਨਾਂ ਨੂੰ ਬਾਹਰ ਕੱਢਿਆ ਜਾਏਗਾ। ਇਹੀ ਨਹੀਂ ਸਾਬਤ ਹੋਇਆ ਵੀ ਐਸਜੀਪੀਸੀ ਤੋਂ ਉੱਪਰ ਵੀ, ਅਕਾਲ ਤਖਤ ਤੋਂ ਉੱਪਰ ਵੀ ਸ਼੍ਰੋਮਣੀ ਅਕਾਲੀ ਦਲ ਹੈਗੀ ਹੈ।
ਇਹ ਤੇ ਜੀ ਕੋਈ ਲੁਕੀ ਛੁਪੀ ਗੱਲ ਨਹੀਂ ਹੈ। ਜਦੋਂ ਲਿਫਾਫੇ ਵਿੱਚੋਂ ਪ੍ਰਧਾਨ ਨਿਕਲਦੇ ਆ, ਜਿਸ ਵੇਲੇ ਜਿਹੜੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਆ, ਉਹ ਸਿਰਫ ਰਘੁਜੀਤ ਸਿੰਘ ਵਿਰਕ ਦੇ ਕਰਕੇ ਬਣੀ ਆ, ਔਰ ਉਹ ਇਹਨਾਂ ਬਾਦਲਾਂ ਦਾ ਰਿਸ਼ਤੇਦਾਰ ਆ। ਅਕਾਲੀ ਦਲ ਦਾ ਜਿਹੜਾ ਭੱਠਾ ਬੈਠਾ ਹੈ, ਉਹ ਦੋਨਾਂ ਸਾਲੇ ਔਰ ਜੀਜੇ ਨੇ ਬਿਠਾਇਆ। ਇਹਨਾਂ ਨੂੰ ਪੁੱਛੋ ਰੇਤ ਮਾਫੀਆ ਕਿਹਦੇ ਰਾਜ ਵਿੱਚ ਪੈਦਾ ਹੋਇਆ, ਵਾਈਨ ਮਾਫੀਆ ਕਿਹਦੇ ਰਾਜ 'ਚ ਪੈਦਾ ਹੋਇਆ, ਭੂਮ ਮਾਫੀਆ ਕਿਹਦੇ ਰਾਜ 'ਚ ਪੈਦਾ ਹੋਇਆ, ਚਿੱਟਾ ਕਿਹੜੇ ਰਾਜ 'ਚ ਵਿਕਣ ਲੱਗਾ।
ਪਰ ਪਰ ਇਹ ਜਿਹੜਾ ਐਕਟ ਦਾ ਹਵਾਲਾ ਦਿੱਤਾ, ਇਹ ਕੀ ਉਹਨੂੰ ਨੀਵਾਂ ਦਿਖਾਉਣ ਲਈ ਹੈ ਰਘੁਵੀਰ ਸਿੰਘ ਉਹਨਾਂ ਨੂੰ, ਅਕਾਲ ਤਖਤ ਦੇ ਜਥੇਦਾਰ ਨੂੰ, ਵੀ ਉੱਨੀ ਸੌ ਪੱਚੀ ਐਕਟ ਦੇ?
ਨਹੀਂ ਜੀ, ਉਹ ਜਿਹੜਾ ਜਿਹੜਾ ਉਹਨਾਂ ਦੀ ਗੱਲ ਮੰਨਦਾ ਹੈ, ਜਿਹਦੀ ਰੀੜ੍ਹ ਦੀ ਹੱਡੀ ਨਹੀਂ ਹੈ, ਜਿਹੜਾ ਝੁਕ ਜਾਂਦਾ ਹੈ, ਉਹਨੂੰ ਇਹ ਉੱਥੇ ਜਥੇਦਾਰ ਲਾ ਦਿੰਦੇ ਆ।
ਇਹਨਾਂ ਦਾ ਕੋਈ ਜਵਾਬ ਵੀ ਨਹੀਂ ਆਇਆ ਰਘੁਵੀਰ ਸਿੰਘ ਉਹਨਾਂ ਦਾ, ਉਹਨਾਂ ਨੂੰ ਇਸ ਤਰ੍ਹਾਂ ਕਿਹਾ ਗਿਆ ਜਿਹੜੀ ਇਹ ਚੀਜ਼
ਨਹੀਂ ਜੀ, ਦੇਖੋ ਉਹਨੂੰ ਤਾਂ ਸੱਦਿਆ ਹੀ ਨਹੀਂ ਗਿਆ, ਕਮੇਟੀ ਨੇ ਉਹਨਾਂ ਨੂੰ ਸੱਦਿਆ ਹੀ ਨਹੀਂ, ਉਹਨਾਂ ਦਾ ਪੱਖ ਸੁਣਿਆ ਹੀ ਨਹੀਂ। ਮੈਂ ਨਹੀਂ ਕਹਿੰਦਾ ਕਿ ਰਘਬੀਰ ਸਿੰਘ ਆਪਣਾ ਹਰਪ੍ਰੀਤ ਸਿੰਘ ਦੁੱਧ ਦਾ ਧੋਤਾ ਹੈ, ਮੈਂ ਨਹੀਂ ਕਹਿੰਦਾ, ਉਹ ਜਾਣੇ ਤੇ ਪਰਮਾਤਮਾ ਜਾਣੇ, ਉਹਦਾ ਕੰਮ ਜਾਣੇ। ਮੈਂ ਉਹਨੂੰ ਇੱਕ ਦੋ ਗੱਲਾਂ 'ਚ ਵੇਖਿਆ, ਇੱਥੇ ਚਾਰ ਫੇਸ ਦੇ ਗੁਰਦੁਆਰਾ ਸਾਹਿਬ ਦਾ ਝਗੜਾ ਸੀਗਾ, ਔਰ ਉਹ ਝਗੜਾ ਜਿਹੜਾ ਹੈਗਾ ਅਕਾਲ ਤਖਤ ਸਾਹਿਬ ਦੇ ਉੱਤੇ ਲੈ ਗਏ। ਉਸ ਵੇਲੇ ਜਿਹੜਾ ਇਹਨਾਂ ਨੇ ਡਿਸੀਜ਼ਨ ਦਿੱਤਾ, ਉਹਨੂੰ ਹਾਈ ਕੋਰਟ ਨੇ ਰੋਕ ਦਿੱਤਾ ਸੀ। ਇਹਨਾਂ ਨੇ ਕਿਹਾ ਸੀਗਾ, ਹਾਂ ਯੈਸ,
ਅਕਾਲ ਤਖਤ ਦੇ ਫੈਸਲੇ ਨੂੰ। ਉਹ ਤਾਂ ਆਪਾਂ ਕਹੀਏ ਵੀ ਇੱਕ ਪਾਸੇ ਉਹ ਜੇਪੀ ਸੀਗਾ ਜਤਿੰਦਰਪਾਲ ਤੇ ਦੂਜੇ ਪਾਸੇ ਅਮਰਜੀਤ ਸਿੰਘ ਹੁਣੀ ਸੀਗੇ।
ਇਹਨਾਂ ਨੂੰ ਦੇਣਾ ਨਹੀਂ ਸੀ ਚਾਹੀਦਾ, ਕਿਉਂਕਿ ਇਹਨਾਂ ਦੀ ਇਹਨਾਂ ਦੀ ਯੂਰੋਸਟਰਕਸ਼ਨ 'ਚ ਨਹੀਂ ਆ ਜਿਹੜੇ ਲੋਕਲ ਗੁਰਦੁਆਰਾ ਸਾਹਿਬਾਨ ਨੇ।
ਅੱਛਾ,
ਇਹਨਾਂ ਦੀ ਜੂਰਿਸਡਿਕਸ਼ਨ ਜਿਹੜੀ ਹੈ ਸਿਰਫ ਸਿਰਫ ਜਿਹੜੇ ਸਾਡੇ ਇਤਿਹਾਸਕ ਗੁਰਦੁਆਰੇ ਨੇ, ਜਿਹੜੇ ਐਸਜੀਪੀਸੀ ਦੇ ਥੱਲੇ ਗੁਰਦੁਆਰਾ ਸਾਹਿਬ ਨੇ, ਉਹਨਾਂ 'ਚ ਹੈਗਾ ਹੈ।
ਅਧਿਕਾਰ ਖੇਤਰ 'ਚ ਨਹੀਂ ਆਉਂਦੇ ਇਹਨਾਂ ਦੇ। ਇਹ ਸਿੰਘ ਸਭਾ ਗੁਰਦੁਆਰਾ
ਜਿਹੜੀ ਜਿਹੜੀ ਸਾਡੀ ਮਤਲਬ ਜਿਹੜੀ ਇਹਨਾਂ ਦਾ ਹੈਗਾ ਹੈ। ਉਹ ਦੂਜੀ ਗੱਲ ਕਿ ਇਹਨਾਂ ਨੂੰ ਪੁੱਛੋ ਕਿ ਅਕਾਲੀ ਦਲ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ ਨੂੰ ਮੰਨਦਾ? ਇਹਨਾਂ ਨੂੰ ਪੁੱਛੋ ਕਿ ਬਾਬਾ ਬਲਬੀਰ ਸਿੰਘ ਹਾਂ ਉਹ ਅਕਾਲ ਤਖਤ ਦੀ ਮਰਿਆਦਾ ਨੂੰ ਮੰਨਦਾ?
ਛਿਆਨਵੇਂ ਕਰੋੜੀ।
ਨਾਨਕ ਸਰੀਏ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਮੰਨਦੇ ਆ? ਜਥਾ ਭਿੰਡਰਾਂ ਜਿਹੜਾ ਉੱਨੀ ਉੱਨੀ ਸੌ ਸਤਾਨਵੇਂ ਤੋਂ ਉੱਨੀ ਸੌ ਸਤਾਨਵੇਂ ਤੋਂ ਪਹਿਲਾਂ ਕਦੀ, ਉੱਨੀ ਸੌ ਸਤਾਸੀ ਤੋਂ ਪਹਿਲਾਂ ਕਦੀ ਵੀ ਜਿਹੜਾ ਹੈ ਜੀ ਟਕਸਾਲ ਨਹੀਂ ਸੀਗਾ, ਉਹ ਇਸ ਮਰਿਆਦਾ ਨੂੰ ਮੰਨਦਾ? ਸੰਤ ਸਮਾਨ ਇਸ ਸਮਾਜ ਨੂੰ ਮੰਨਦੇ ਆ? ਜਦੋਂ ਨਹੀਂ ਮੰਨਦੇ ਤੇ ਫਿਰ ਭਾਈ ਸਾਹਿਬ ਜੀ ਉਹ ਇਹਨਾਂ ਇਕੱਠਾਂ ਦੇ ਵਿੱਚ ਕਿਉਂ ਆਉਂਦੇ ਆ? ਉਹ ਆਪਣੀਆਂ ਗੱਲਾਂ ਜਿਹੜੀਆਂ ਹੈਗੀਆਂ ਤਖਤਾਂ ਦੇ ਜਥੇਦਾਰਾਂ ਨੂੰ ਪਾੜਨ ਵਿੱਚ ਕਿਉਂ ਦਿੰਦੇ ਆ?
ਪਰ ਪਰ ਫਿਰ ਸਵਾਲ ਆਉਂਦਾ ਵੀ ਐਸਜੀਪੀਸੀ ਜਿਹਦਾ ਕੰਮ ਧਰਮ ਦਾ ਪ੍ਰਚਾਰ ਪ੍ਰਸਾਰ ਹੈ, ਅਕਾਲ ਤਖਤ ਜਿਹਨੇ ਮਰਿਆਦਾ ਸਿੱਖ ਰਹਿਤ ਮਰਿਆਦਾ ਲਾਗੂ ਕਰਵਾਉਣੀ ਹੈ, ਕਰਦੇ ਕੀ ਪਏ ਆ ਇਹਦੇ ਜਥੇਦਾਰ ਤੇ ਪ੍ਰਧਾਨ ਕਰਦੇ ਕਰ ਕੀ ਰਹੇ ਨੇ?
ਦੇਖੋ, ਮੈਂ ਤੁਹਾਨੂੰ ਇੱਕ ਇੱਕ ਗੱਲ ਦੱਸਦਾ ਜੀ, ਐਜ਼ ਏ ਮੈਂਬਰ ਇੱਕ ਲੱਖ ਰੁਪਈਆ ਸਾਲ ਦਾ ਜਿਹੜਾ ਧਰਮ ਪ੍ਰਚਾਰ ਲਈ ਮਿਲਦਾ, ਇੱਕ ਲੱਖ ਇੱਕ ਮੈਂਬਰ ਨੂੰ। ਤੁਸੀਂ ਦੱਸੋ, ਨਾ ਸਾਨੂੰ ਕੋਈ ਟੀ ਏ ਡੇ, ਨਾ ਸਾਨੂੰ ਕੋਈ ਬੱਸ ਦਾ ਕਿਰਾਇਆ, ਨਾ ਸਾਨੂੰ ਕੋਈ ਭਾਈ ਸਾਹਿਬ ਜੀ ਦਿਹਾੜੀ। ਆਪਣੇ ਕੰਮ ਜਿਹੜੇ ਆਪਣਾ ਕੰਮ ਛੱਡੋ, ਆਪਣੇ ਕਿਰਾਏ ਖਰਚ ਕਰੋ, ਆਪਣਾ ਤੇਲ ਖਰਚ ਕਰੋ, ਤੇ ਇੱਕ ਲੱਖ ਰੁਪਈਆ ਦਿੰਦੇ ਨੇ ਜੀ ਧਰਮ ਪ੍ਰਚਾਰ ਲਈ। ਬਹੁਤ ਜ਼ਿਆਦਾ, ਇੱਕ ਲੱਖ ਅੱਠ ਹਜ਼ਾਰ ਰੁਪਈਆ ਮਹੀਨੇ ਦਾ, ਠੀਕ ਹੈ ਜੀ, ਤੇ ਤੀਹ ਰੁਪਈਏ ਰੋਜ਼ ਦੇ।
ਤੇ ਅਕਾਲ ਤਖਤ ਨੂੰ ਕਦੀ ਇਹ ਚੀਜ਼ ਵੀ ਨਹੀਂ ਸੁੱਝੀ ਘੱਟੋ ਘੱਟ ਆਪਾਂ ਭੱਤਾ ਹੀ ਵਧਾਈਏ ਇਹਨਾਂ ਦੇ।
ਨਹੀਂ ਜੀ, ਉਹ ਕੋਈ ਕੋਈ ਉਸੇ ਸਿਸਟਮ ਹੀ ਨਹੀਂ ਹੈ। ਤੁਸੀਂ ਦੇਖੋ ਨਾ, ਨੱਬੇ ਲੱਖ ਰੁਪਈਆ ਸਾਧ ਨੂੰ ਮਾਫ ਕਰਨ ਵਾਸਤੇ ਐਸ ਜੀ ਪੀ ਸੀ ਦੇ ਖਜ਼ਾਨੇ ਚੋਂ ਦੇ ਦਿੱਤਾ ਗਿਆ। ਕੋਈ ਮੈਂਬਰ ਨਹੀਂ ਬੋਲਿਆ, ਕੋਈ ਐਗਜ਼ੈਕਟਿਵ ਨਹੀਂ ਬੋਲੀ, ਕੋਈ ਪ੍ਰਧਾਨ ਨਹੀਂ ਬੋਲਿਆ, ਕੋਈ ਜਨਰਲ ਸੈਕਟਰੀ ਨਹੀਂ ਬੋਲਿਆ। ਸਭ ਤੋਂ ਵੱਡੀ ਗੱਲ ਆ ਜਿਹੜੀ ਇਹ ਜਿਹੜਾ ਦੋ ਤਰੀਕ ਨੂੰ ਜਿਹੜਾ ਹੁਕਮਨਾਮਾ ਆਇਆ ਹੈ, ਉਹਦੀ ਉਲੰਘਣਾ ਸਿਰਫ ਇਹਨਾਂ ਇਸ ਕਰਕੇ ਕੀਤੀ ਹੈ ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕੋਲੋਂ ਫਖਰੇ ਕੌਮ ਦਾ ਜਿਹੜਾ ਦਿੱਤਾ ਹੋਇਆ ਖਿਤਾਬ ਸੀ ਉਹ ਵਾਪਸ ਲਿਆ ਗਿਆ।
ਅੱਛਾ, ਹਰ ਇਹ ਹਰਜਿੰਦਰ ਧਾਮੀ ਵਾਲਾ ਐਪੀਸੋਡ ਕੀ ਹੈ? ਪਹਿਲਾਂ ਅਸਤੀਫਾ ਦੇ ਦੇਣਾ, ਕਹਿੰਦੇ ਆਪ ਹੀ ਫੈਸਲਾ ਸੁਣਾਇਆ, ਆਪ ਹੀ ਜੱਜ ਸੀਗੇ, ਆਪ ਹੀ ਵਕੀਲ ਸੀ, ਆਪ ਹੀ ਆਪਣੇ ਆਪ ਨੂੰ ਉਹ ਕਰਤੇ ਆ,
ਹੁਣ ਵੀ ਇਸ ਤਰ੍ਹਾਂ ਹੈਗਾ ਜੀ ਕਿ ਧਾਮੀ ਸਾਹਿਬ ਜਿਹੜੇ ਨੇ ਨਾ ਜੀ, ਉਹਨਾਂ ਦੀ ਆਤਮਾ ਨੇ ਥੋੜ੍ਹਾ ਜਿਹਾ ਹੁਲਾਰਾ ਮਾਰਿਆ। ਅਗਰ ਉਹ
ਝੰਜੋੜਿਆ ਅੰਦਰੋਂ ਉਹਨਾਂ ਨੂੰ।
ਉਹਨਾਂ ਨੇ ਕਿਹਾ ਵੀ ਮੇਰੇ ਕੋਲੋਂ ਗਲਤ ਕਰਵਾਇਆ ਜਾ ਰਿਹਾ ਹੈ, ਕੱਲ੍ਹ ਨੂੰ ਇਹ ਗੱਲਾਂ ਇਤਿਹਾਸ ਦੇ ਪੰਨਿਆਂ 'ਤੇ ਲਿਖੀਆਂ ਜਾਣੀਆਂ ਨੇ। ਹੁਣ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਜੇ ਇਸ ਫੈਸਲੇ ਨੂੰ ਹੂ ਬਹੂ ਲਾਗੂ ਨਹੀਂ ਕਰਾਉਂਦੇ, ਉਹਨਾਂ ਨੇ ਕਿਹਾ ਸੀ ਵੀ ਸੱਤ ਮੈਂਬਰੀ ਕਮੇਟੀ ਜਿਹੜੀ ਉਹ ਭਰਤੀ ਕਰੇਗੀ, ਸੱਤ ਮੈਂਬਰੀ ਕਮੇਟੀ ਡੈਲੀਗੇਟ ਬਣਾਏਗੀ, ਸੱਤ ਮੈਂਬਰੀ ਜਿਹੜੀ ਕਮੇਟੀ ਆ ਪ੍ਰਧਾਨ ਦੀ ਚੋਣ ਕਰਾਏਗੀ। ਇਹਨਾਂ ਨੇ ਸਾਰਾ ਕੁਝ ਕਰ ਲਿਆ, ਕਹਿੰਦੇ ਸਾਡੀ ਤਾਂ ਤੀਹ ਲੱਖ ਦੀ ਭਰਤੀ ਵੀ ਹੋ ਗਈ। ਹੁਣ ਭਰਤੀ ਦੀ ਗੱਲ ਸੁਣ ਲਓ।
ਨਾ ਹੁਣ ਕੀ ਹੈ, ਜਿਹੜੀ ਉਹ ਕਮੇਟੀ ਬਣੀ ਹੈ ਉਹ ਮਨਜ਼ੂਰ ਕਰ ਲੇਗੀ ਤੀਹ ਲੱਖ ਦੀ ਮੈਂਬਰਸ਼ਿਪ?
ਹਾਂਜੀ, ਉਹ ਤਾਂ ਕਮੇਟੀ ਤਾਂ ਪਾਟ ਗਈ।
ਇਹੀ ਹੋਏਗਾ, ਮਨਜ਼ੂਰ ਕਰ ਲੈਣਗੇ ਮੈਂਬਰਸ਼ਿਪ?
ਧਾਮੀ ਸਾਹਿਬ ਨੇ ਅਸਤੀਫਾ ਦੇ ਦਿੱਤਾ, ਬਡੂੰਗਰ ਸਾਹਿਬ ਨੇ ਅਸਤੀਫਾ ਦੇ ਦਿੱਤਾ।
ਪਰ ਉਹ ਕਿਹੜਾ ਮਨਜ਼ੂਰ ਹੋਏ ਨੇ ਫਿਰ ਅਸਤੀਫੇ ਧਾਮੀ ਸਾਹਿਬ ਦਾ?
ਹਾਂਜੀ,
ਧਾਮੀ ਸਾਹਿਬ ਦਾ ਕਿਹੜਾ ਮਨਜ਼ੂਰ ਹੋਇਆ?
ਧਾਮੀ ਸਾਹਿਬ ਦਾ ਅਸਤੀਫਾ ਜਿਹੜਾ ਜੀ, ਉਹ 'ਚ ਜਿਹੜਾ ਹੈਗਾ ਉਹਨਾਂ ਨੇ ਪ੍ਰਧਾਨ ਕਿਹਨੂੰ ਦਿੱਤਾ ਉਹ ਹੈਗਾ, ਜਿਹੜਾ ਦੂਜਾ ਉਹਦੇ ਅਕਾਲ ਤਖਤ ਸਾਹਿਬ ਨੂੰ ਦਿੱਤਾ।
ਹਾਂ,
ਉਹ ਅਕਾਲ ਤਖਤ ਨਹੀਂ ਅਜੇ ਮਨਜ਼ੂਰ ਨਹੀਂ ਹੋਇਆ, ਪਰ ਉਹ ਗਏ ਤੇ ਨਹੀਂ ਨਾ ਮੀਟਿੰਗ 'ਚ। ਜਿਹੜੀ ਪਟਿਆਲੇ ਮੀਟਿੰਗ ਹੋਈ ਉਹਦੇ 'ਚ ਗਏ ਨਹੀਂ, ਨਾ ਬਡੂੰਗਰ ਸਾਹਿਬ ਗਏ ਤੇ ਨਾ ਧਾਮੀ ਸਾਹਿਬ ਗਏ, ਦਾ ਮਤਲਬ ਕੋਈ ਮੈਂਬਰ ਨਹੀਂ ਗਏ।
ਬਿਲਕੁਲ ਠੀਕ ਹੈ।
ਜੇ ਅਕਾਲ ਤਖਤ ਮਨਜ਼ੂਰ ਕਰੇਗਾ ਤਾਂ ਵੀ ਨਹੀਂ, ਜੇ ਨਾ ਕਰੇਗਾ ਤਾਂ ਵੀ ਨਹੀਂ।
ਤੇ ਉਹ ਹੋਰ ਮੈਂਬਰ ਜੇ ਪਾ ਦੇਣਗੇ ਫਰਜ਼ ਕਰੋ ਤੇ ਮਨਜ਼ੂਰ ਕਰ ਦਿੰਦੇ ਆ ਤੇ ਫਿਰ
ਹੋਰ ਮੈਂਬਰ ਜਿਹੜਾ ਜੀ ਉਹ ਵੀ ਅਕਾਲ ਤਖਤ ਦੇ ਹੁਕਮਾਂ ਦੀ ਉਲੰਘਣਾ ਹੋਵੇਗੀ।
ਤੇ ਫਿਰ ਕੀ ਹੱਲ ਕੀ ਹੈ ਇਹਦਾ, ਹੁਣ ਕਿੱਦਾਂ ਹੋਏਗਾ ਇਹ?
ਹਾਲ ਇਹ ਹੈ ਜੀ ਕਿ ਮਤਲਬ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ
ਹੂੰ
ਬਹੁਤ ਮੁਸ਼ਕਲ 'ਚ ਫਸਾਤਾ।
ਰਘਵੀਰ ਸਿੰਘ ਉਹਨਾਂ ਨੂੰ
ਹਾਂ,
ਉਹ ਕਿਵੇਂ,
ਸੱਪ ਦੇ ਮੂੰਹ 'ਚ ਕੋਹੜ ਕਿਰਲੀ ਆ, ਜੇ ਖਾਂਦਾ ਤੇ ਕੋਹੜੀ ਹੋ ਜਾਂਦਾ, ਜੇ ਛੱਡਦਾ ਤੇ ਭਾਈ ਸਾਹਿਬ ਜੀ ਰਹਿੰਦਾ ਪੱਲੇ ਕੱਖ ਨਹੀਂ।
ਮਤਲਬ ਇੱਧਰ ਖੂਹ ਉੱਧਰ ਖਾਈ, ਗਿਰਨਾ ਦੋਨੋਂ ਪਾਸੇ ਹੀ ਹੈ।
ਹਾਂ, ਗਿਰਨਾ ਪੈ ਦੋਵੇਂ ਪਾਸੇ ਹੀ ਆ, ਮੌਤ ਹੀ ਮੌਤ ਆ, ਹੋਰ ਕੁਛ ਨਹੀਂ ਹੈ। ਕਿਉਂਕਿ ਇਹ ਫੈਸਲਾ ਲਾਗੂ ਕਰਾਉਣਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਲਈ ਇੰਨਾ ਜ਼ਰੂਰੀ ਹੈ, ਨਹੀਂ ਤੇ ਗੁਰਬਚਨ ਸਿੰਘ ਵਾਂਗੂ ਜਿਸ ਤਰ੍ਹਾਂ ਉਹ ਬਦਨਾਮ ਹੋਇਆ ਹੈ, ਜਿੱਦਾਂ ਉਹ ਮਤਲਬ ਜਿਹੜਾ ਹੈਗਾ ਜੀ ਲੋਕਾਂ ਦੀਆਂ ਨਜ਼ਰਾਂ ਚੋਂ ਡਿੱਗ ਗਿਆ ਹੈ, ਉਸ ਤਰ੍ਹਾਂ ਹੋਏਗਾ।
ਹੂੰ
ਵੈਸੇ ਇਹ ਅਕਾਲ ਜਥੇਦਾਰਾਂ ਨੂੰ ਲਾਹੁਣ ਦੀ ਇਹ ਪਹਿਲੀ ਗੱਲ ਨਹੀਂ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਜਦੋਂ ਰਘਬੀਰ ਸਿੰਘ ਨੂੰ ਬਣਾਇਆ ਸੀ,
ਹੂੰ
ਹਾਂਜੀ, ਉਦੋਂ ਇਹਨੂੰ ਕਿਉਂ ਲਾਹਿਆ ਸੀ, ਹਰਪ੍ਰੀਤ ਨੂੰ ਕਿਉਂ ਲਾਇਆ ਸੀ, ਕੀ ਕਾਰਨ ਸੀ?
ਹਰ ਹਰਪ੍ਰੀਤ ਨੂੰ ਉਹਨਾਂ ਦਾ ਪੱਕੇ ਤੌਰ ਤੇ ਪ੍ਰਧਾਨ ਬਣਾਇਆ ਵੀ ਨਹੀਂ, ਉਹਨਾਂ ਨੂੰ ਕਾਰਜਕਾਰੀ ਉਹ ਰੱਖਿਆ, ਐਕਟਿੰਗ ਹੀ ਰੱਖਿਆ,
ਉਹਨੂੰ ਇਹਨੂੰ ਵੀ ਪੱਕਾ ਕਰ ਸਕਦੇ ਸੀ। ਉਹਦੇ ਕਲਮ ਉਹਨਾਂ ਕੋਲ ਆ, ਸਿਆਹੀ ਉਹਨਾਂ ਕੋਲ ਆ, ਪਾਸ ਉਹਨਾਂ ਨੇ ਕਰਾਉਣਾ, ਬੰਦੇ ਉਹਨਾਂ ਦੇ ਆ, ਜੈਸ ਮੈਨ ਨੇ।
ਕੀਤਾ ਹੀ ਨਹੀਂ ਪੱਕਾ।
ਤੋ ਇਸ ਕਰਕੇ ਦੱਸਾਂ ਜੀ, ਜਿਹੜਾ ਹੈਗਾ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਜਿਹੜੇ ਆ ਨਾ ਜੀ, ਬਹੁਤ ਵੱਡੀ ਭੂਮਿਕਾ ਹੈ ਸਿੱਖ ਜਗਤ ਦੇ ਵਿੱਚ।
ਤੇ ਕੀ ਕਹਿੰਦੇ ਫਿਰ ਹਰਪ੍ਰੀਤ ਉਹਨਾਂ ਨਾਲ ਜੋ ਹੋਇਆ ਠੀਕ ਹੋਇਆ ਹੁਣ?
ਇਹ ਜੋ ਦੇਖੋ ਜੀ, ਗੱਲ ਇਹ ਹੋ ਗਈ ਹੈ ਨਾ ਜੀ, ਹੁਣ ਸਰਨੇ ਹੋਣੀ ਸਰਨਾ ਬ੍ਰਦਰ ਜਿੰਨੀ ਮਤਲਬ ਅਕਾਲੀ ਦਲ ਦੀ ਬਦਨਾਮੀ, ਸਰਦਾਰ ਪ੍ਰਕਾਸ਼ ਸਿੰਘ ਦੀ ਮੁਖਾਲਫਤ ਜਿੰਨੀ ਸਰਨਾ ਭਰਾਵਾਂ ਨੇ ਕੀਤੀ ਆ ਦਿੱਲੀ ਦੇ ਵਿੱਚ, ਉਨੀ ਕਿਸੇ ਨੇ ਨਹੀਂ ਕੀਤੀ।
ਕਿਸੇ ਨੇ
ਹੁਣ ਉਹ ਜਿਹੜੇ ਹੈਗੇ ਉਹਨਾਂ ਦੇ ਭਾਈ ਸਾਹਿਬ ਜੀ ਰਾਗ ਗਾਉਣ ਡਏ ਆ,
ਉਹ ਤਾਂ ਮੈਂ ਕਹਿੰਦਾ ਉਹ ਜਦੋਂ ਹੁਣ ਛੇਕੇ ਗਏ ਸੀ ਪਿੱਛੇ ਜੇ ਤੇ ਮੁੜ ਕੇ ਪੇਸ਼ ਵੀ ਨਹੀਂ ਹੋਏ ਇੱਕ ਵਾਰੀ ਵੀ।
ਤੇ ਇਹ ਉਹ ਜਿਹੜਾ ਹੈ ਜੀ, ਇਹ ਨਹੀਂ ਮੈਨੂੰ ਪਤਾ, ਮੈਂ ਉਹ ਜਿਹੜੀ ਗੱਲ ਨਹੀਂ ਕਹਿ ਸਕਾਂਗਾ। ਲੇਕਿਨ ਗੱਲ ਸਿਰਫ ਇੰਨੀ ਹੈ ਕਿ ਇਹ ਵੇਖਦੇ ਨੇ ਚੜ੍ਹਦਾ ਸੂਰਜ ਕਿੱਧਰ ਆ। ਇਹ ਮੱਕੜੀ ਜਾਲ ਦੇ ਵਿੱਚ ਫਸ ਗਏ ਨੇ, ਆਪਣਾ ਜਾਲ ਇਹਨਾਂ ਨੇ ਆਪੇ ਬੁਣ ਲਿਆ, ਹੁਣ ਉਹਦੇ 'ਚ ਫਸ ਗਏ ਨੇ। ਹੁਣ ਇਹਨਾਂ ਦੀ ਜਾਨ ਨਿਕਲੇਗੀ ਤਾਂ ਨਿਕਲਣਗੇ, ਉਸ ਤਰ੍ਹਾਂ ਨਿਕਲ ਨਹੀਂ ਸਕਦੇ। ਔਰ ਸਿਰਫ ਇਹ ਇੱਕ ਆਦਮੀ ਸੈਕਰੀਫਾਈਸ ਕਰ ਦਵੇ, ਅਕਾਲ ਤਖਤ ਸਾਹਿਬ ਦੀ ਵੀ ਮਹਾਨਤਾ ਬਰਕਰਾਰ ਰਹਿ ਜਾਏਗੀ, ਜਥੇਦਾਰਾਂ ਦੀ ਵੀ ਮੁੱਛ ਉੱਚੀ ਰਹਿ ਜਾਏਗੀ ਕਿ ਸੁਖਬੀਰ ਸਿੰਘ ਬਾਦਲ ਇਹ ਕਵੇ ਕਿ ਜੋ ਅਕਾਲ ਤਖਤ ਸਾਹਿਬ ਤੇ ਮੈਂ ਆਪਣੇ ਕੰਨਾਂ ਨਾਲ ਸੁਣਿਆ, ਅੱਖਾਂ ਨਾਲ ਵੇਖਿਆ ਹੈ, ਉਹ ਮੈਂ ਆਪਣੇ ਆਪ 'ਤੇ ਅਤੇ ਅਕਾਲੀ ਦਲ 'ਤੇ ਲਾਗੂ ਕਰਾਉਣ ਲਈ ਪਾਬੰਦ ਹਾਂ। ਅਤੇ ਇਹਨਾਂ ਨਾਲ ਜਿਹੜਾ ਹੈਗਾ ਪੰਥ ਵੀ ਬਚ ਜਾਏਗਾ, ਮਰਿਆਦਾ ਵੀ ਬਚ ਜਾਏਗੀ, ਅਸੂਲ ਵੀ ਬਚ ਜਾਣਗੇ, ਤਖਤ ਵੀ ਬਚ ਜਾਏਗਾ ਔਰ ਜਥੇਦਾਰ ਵੀ ਬਚ ਜਾਣਗੇ ਔਰ ਸਿੱਖੀ ਵੀ ਬਚ ਜਾਏਗੀ।
ਬਿਲਕੁਲ ਠੀਕ ਹੈ। ਸੋ ਗੱਲ ਚੱਲ ਰਹੀ ਸੀ ਗੁਰਪ੍ਰਤਾਪ ਸਿੰਘ ਰਿਆੜ ਉਹਨਾਂ ਨਾਲ। ਬੜੇ ਸਿੱਧੇ ਤੌਰ ਤੇ, ਸਾਫ਼ ਤੌਰ ਤੇ ਇਹਨਾਂ ਨੇ ਕਿਹਾ ਹੈ ਕਿ ਜਦੋਂ ਤਾਂ ਤੁਹਾਨੂੰ ਅਹੁਦੇ ਮਿਲਦੇ ਨੇ ਤਾਂ ਤੁਸੀਂ ਕਹਿੰਦੇ ਹੋ ਸ਼੍ਰੋਮਣੀ ਅਕਾਲੀ ਦਲ ਵੀ ਠੀਕ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਠੀਕ ਹੈ, ਅਕਾਲ ਤਖਤ ਵੀ ਠੀਕ ਹੈ, ਬਹੁਤ ਵਧੀਆ ਜਿਹੜਾ ਹੈ ਕਾਰਜ ਪ੍ਰਬੰਧ ਚੱਲ ਰਿਹਾ, ਪਰ ਜਦੋਂ ਫਿਰ ਤੁਹਾਨੂੰ ਇੱਕਦਮ ਹਟਾਇਆ ਜਾਂਦਾ, ਫਿਰ ਤੁਸੀਂ ਲੱਗਦੇ ਹੋ ਬਈ ਉੱਚ ਅਹੁਦਿਆਂ ਤੇ ਬੈਠਿਆਂ ਨਾਲ ਧੱਕਾ ਕੀਤਾ ਜਾ ਰਿਹਾ। ਹੁਣ ਸਿੱਧੇ ਤੌਰ ਤੇ ਆਪਾਂ ਕਹੀਏ, ਜੋ ਰਿਆੜ ਸਾਹਿਬ ਦੀ ਗੱਲਾਂ ਤੋਂ ਝਲਕਦਾ ਕਿ ਅੱਜ ਵੀ ਸੁਖਬੀਰ ਬਾਦਲ ਹੀ ਸ਼੍ਰੋਮਣੀ ਅਕਾਲੀ ਦਲ ਤੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲ ਤਖਤ ਤੇ ਕਾਬਜ ਹੋਏ ਬੈਠੇ ਨੇ, ਤੇ ਇਸ ਕਰਕੇ ਜਥੇਦਾਰ ਦੀ ਆਪਾਂ ਕਹੀਏ ਜਾਂ ਅਕਾਲ ਤਖਤ ਦੀ ਇੰਨੀ ਦੁਰਗਤੀ ਦੁਰਦਸ਼ਾ ਹੋ ਰਹੀ ਹੈ। ਸਰਬੱਤ ਦਾ ਭਲਾ ਜਿਹੜੇ ਆਪਾਂ ਕਹੀਏ, ਜਿਹੜੀ ਆਪਾਂ ਮੰਗਦਾ ਜਿਹੜਾ ਸਾਡੇ ਕੌਮ ਦੇ ਪੰਥ ਦੇ ਲਈ, ਤੇ ਸਰਬੱਤ ਖਾਲਸਾ ਜਿਹੜਾ ਉਹ ਉਸ ਟਾਈਮ ਜੋ ਕੋਈ ਸਾਡੇ ਤੋਂ ਗਲਤੀਆਂ ਹੋ ਜਾਂਦੀਆਂ ਸੀ ਸੁਧਾਰਨ ਲਈ ਅੱਗੇ ਆਉਂਦਾ ਸੀ, ਉਹਨੂੰ ਇੱਕ ਵਾਰ ਫੇਰ ਇਕੱਠਾ ਹੋਣਾ ਪੈਣਾ, ਤਕੜੇ ਹੋਣਾ ਪੈਣਾ, ਇੱਕ ਛੱਤ ਥੱਲੇ ਆਉਣਾ ਪੈਣਾ, ਤਾਂ ਹੀ ਅਸੀਂ ਅਕਾਲ ਤਖਤ ਦੀ ਮਾਨ ਮਰਿਆਦਾ ਕਾਇਮ ਰੱਖ ਸਕਦੇ ਹਾਂ, ਵਰਨਾ ਜੋ ਘਾਣ ਹੋ ਰਿਹਾ ਉਹ ਸਭ ਦੇ ਸਾਹਮਣੇ ਹੈ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।